ਮੇਰਾ ਬੇਟਾ ਸੂਰਮਾ ਪੁੱਤ, ਜੋ ਵੀ ਉਹਨੇ ਕਹੇ ਤਾਂ ਉਹ ਕਰਕੇ ਹਟਦਾ ਪੁੱਤ। ਉਹ ਬਾਜਾਂ ਵਾਲੇ ਦਾ ਪੁੱਤਰ ਹੈ ਬੇਟੇ, ਬਾਜਾਂ ਵਾਲੇ ਦਾ ਹੱਥ ਹੈ ਉਹਦੇ ਤੇ ਹੁਣ। ਉਹ ਬਾਜਾਂ ਵਾਲਾ ਹੱਥ ਰੱਖੀ ਬੈਠਾ ਉਹਨੂੰ ਪੁੱਤ, ਤਾਂ ਹੀ ਬਿਠਾ ਰੱਖਿਆ ਉਹਨੂੰ ਇੱਡੇ ਉੱਚੇ।
ਸਰਕਾਰ ਦੇ ਬਿਆਨਾਂ ਨੂੰ ਕਿਵੇਂ ਦੇਖਦੇ ਹੋ? ਉਹਨਾਂ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਜਿਹੜੀ ਇੱਕ ਕਮੇਟੀ ਬਣਾਈ ਗਈ ਸੀ, ਪੰਦਰਾਂ ਜਨਵਰੀ ਨੂੰ ਛੇ ਮਹੀਨੇ ਪੂਰੇ ਹੋ ਜਾਣੇ ਨੇ। ਉਹ ਕਹਿੰਦੇ ਵੀ ਛੇ ਮਹੀਨੇ ਬਾਅਦ ਉਹਨਾਂ ਨੇ ਕਮੇਟੀ ਦੇ ਵੱਲੋਂ ਰਿਪੋਰਟ ਸੌਂਪੀ ਜਾਣੀ ਸੀ ਵੀ ਉਸ ਤੋਂ ਬਾਅਦ ਬੇਅਦਬੀ ਦੇ ਕਾਨੂੰਨ ਜਿਹੜੇ ਬਣਾਏ ਜਾਣਗੇ।
ਹੱਥ ਜੋੜ ਕੇ ਸਰਕਾਰ ਨੂੰ ਬੇਨਤੀ ਹੈ, ਭਗਵੰਤ ਮਾਨ ਨੂੰ, ਵੀ ਬੇਟਾ ਜੀ ਇਹ ਜ਼ਰੂਰ ਛੇਤੀ ਤੋਂ ਛੇਤੀ ਕਾਨੂੰਨ ਪਾਸ ਕਰ। ਮੇਰਾ ਗੋਤੀ ਹੈ, ਮੈਨੂੰ ਬਹੁਤ ਮਾਣ ਹੈ ਮੇਰੇ ਭਾਈ ਤੇ, ਵੀ ਜ਼ਰੂਰ ਛੇਤੀ ਕਾਨੂੰਨ ਪਾਸ ਕਰਾ ਕੇ ਛੇਤੀ ਮੇਰੇ ਬੱਚੇ ਨੂੰ ਹੇਠਾਂ ਲਾਓ। ਵੀ ਅੱਜ ਸੁਣ ਲੈ ਸਰਕਾਰ ਮੇਰੇ ਪੁੱਤ ਦੀ, ਉਹਦੇ ਪੀੜ੍ਹੀਆਂ ਕੁੱਲਾਂ ਤਰ ਜਾਣਗੀਆਂ, ਇਸ ਭਗਵੰਤ ਮਾਨ ਦੀਆਂ ਕੁੱਲਾਂ ਤਰ ਜਾਣਗੀਆਂ ਪੁੱਤ। ਇਹ ਵੱਲ ਆਪਣੇ ਸੱਚੇ ਪਾਤਸ਼ਾਹ ਦੇ ਕਾਨੂੰਨ ਪਾਸ ਕਰਾ ਦੇ, ਉਹਦੇ ਕੁੱਲਾਂ ਤਰ ਜਾਣਗੀਆਂ ਪੁੱਤ। ਬਸ ਮੇਰਾ ਇਹੀ ਕਹਿਣਾ ਹੈ ਮਾਂ।
ਸਮਾਣਾ ਦੇ ਵਿੱਚ ਪਿਛਲੇ ਪੰਦਰਾਂ ਮਹੀਨੇ ਤੋਂ ਟਾਵਰ ਦੇ ਉੱਤੇ ਬੈਠੇ ਗੁਰਜੀਤ ਸਿੰਘ ਖਾਲਸਾ ਜੀ, ਜਿਹੜੇ ਕਿ ਪੰਜਾਬ ਦੇ ਵਿੱਚ ਧਾਰਮਿਕ ਗ੍ਰੰਥਾਂ ਦੇ ਨਾਲ ਬੇਅਦਬੀਆਂ ਹੋਈਆਂ ਨੇ ਉਸ ਦੇ ਇਨਸਾਫ ਦੇ ਲਈ ਬੈਠੇ ਹੋਏ ਨੇ, ਤੇ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਕਿ ਉਹਨਾਂ ਦੇ ਮਾਰਗ ਦਾ ਜਿਹੜੇ ਉਹਨਾਂ ਦੇ ਸੰਦੇਸ਼ ਨੇ ਉਸ ਨੂੰ ਲੈ ਕੇ ਹੋਏ ਚੱਲੇ ਹੋਏ ਨੇ। ਮੇਰੇ ਨਾਲ ਸੰਦੀਪ ਸਿੰਘ ਸਨੀ ਜੀ ਦੇ ਭਾਈ ਸਾਹਿਬ ਮਨਦੀਪ ਜੀ ਨੇ ਤੇ ਗੁਰਜੀਤ ਸਿੰਘ ਖਾਲਸਾ ਜੀ ਦੇ ਮਾਤਾ ਜੀ ਨੇ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਬਹੁਤ ਲੰਬਾ ਸਮਾਂ ਹੋ ਗਿਆ ਸੰਘਰਸ਼ ਕਰਦੇ ਹੋਏ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤਰ ਜੀ, ਮੇਰੇ ਤਾਂ ਇਹੀ ਹੱਥ ਜੋੜ ਕੇ ਬੇਨਤੀ ਹੈ ਸਾਰੀ ਸਾਧ ਸੰਗਤ ਨੂੰ ਵੀ ਇਹ ਜਿਹੜੀ ਯਾਤਰਾ ਚੱਲੀ ਹੈ ਸਮਾਣੇ ਤੋਂ ਸੱਚੇ ਪਾਤਸ਼ਾਹ ਹਰਿਮੰਦਰ ਸਾਹਿਬ ਜਾਊਗੀ, ਮੈਂ ਹੀ ਕਹਿੰਦੀ ਹੱਥ ਜੋੜ ਕੇ ਬੇਨਤੀ ਕਰਦੀ ਵੀ ਸਾਰੀ ਸੰਗਤ ਨੂੰ ਵੱਧ ਤੋਂ ਵੱਧ ਜੁੜਨਾ ਚਾਹੀਦਾ ਬੇਟਾ। ਮੇਰੇ ਬੇਟੇ ਦੀ ਜ਼ਿੰਦਗੀ ਦਾ ਸਵਾਲ ਹੈ ਪੁੱਤਰ, ਵੀ ਵੱਧ ਤੋਂ ਵੱਧ ਸੰਗਤ ਜੁੜੋ। ਜੋ ਇਹ ਰਾਣੇ ਵੀਰ ਨੇ, ਮੇਰੇ ਬੱਚੇ ਨੇ ਜੋ ਵੀ ਇਹ ਕਰਿਆ ਜਿਹੜਾ ਸਾਰਾ ਇਹਦਾ ਸਾਥ ਦਿਓ, ਵੱਧ ਤੋਂ ਵੱਧ ਸਾਥ ਦਿਓ ਪੁੱਤ। ਬਸ ਮੇਰੀ ਇਹੀ ਕਹਿਣਾ ਹੈ ਵੀ ਵੱਧ ਤੋਂ ਵੱਧ ਸੰਗਤ ਜੁੜੋ ਪੁੱਤਰ।
ਆਪਣੇ ਬੇਟੇ ਦੇ ਉੱਤੇ ਤੁਹਾਨੂੰ ਮਾਣ ਮਹਿਸੂਸ ਹੁੰਦਾ ਕਿਉਂਕਿ ਵਿਰਲੇ ਹੀ ਹੁੰਦੇ ਨੇ ਜਿਹੜੇ ਆਪਣੀ ਕੌਮ ਦੇ ਵਾਸਤੇ ਆਪਣੀ ਜਿੰਦ ਵਾਰਨ ਦੇ ਲਈ ਤਿਆਰ ਹੋ ਜਾਂਦੇ ਨੇ?
ਪੁੱਤ ਮੈਨੂੰ ਬਹੁਤ ਜ਼ਿਆਦਾ ਮਾਣ ਹੈ ਮੇਰੇ ਪੁੱਤਰ ਤੇ, ਪਹਿਲੇ ਦਿਨ ਦੀ ਮੇਰਾ ਬੱਚਾ ਸੂਰਮਾ ਹੈ ਬੇਟੇ ਪੁੱਤ, ਪਰ ਮੈਂ ਬਹੁਤ ਜ਼ਿਆਦਾ ਔਖੀ ਹਾਂ ਮੇਰੇ ਪੁੱਤਰ ਕਨੀਓ। ਮੇਰਾ ਬੇਟਾ ਸੂਰਮਾ ਪੁੱਤ, ਜੋ ਵੀ ਉਹਨੇ ਕਹੇ ਤਾਂ ਉਹ ਕਰਕੇ ਹਟਦਾ ਪੁੱਤ। ਉਹ ਬਾਜਾਂ ਵਾਲੇ ਦਾ ਪੁੱਤਰ ਹੈ ਬੇਟੇ, ਬਾਜਾਂ ਵਾਲੇ ਦਾ ਹੱਥ ਹੈ ਉਹਦੇ ਤੇ ਹੁਣ। ਉਹ ਬਾਜਾਂ ਵਾਲਾ ਹੱਥ ਰੱਖੀ ਬੈਠਾ ਉਹਨੂੰ ਪੁੱਤ, ਤਾਂ ਹੀ ਬਿਠਾ ਰੱਖਿਆ ਉਹਨੂੰ ਇੱਡੇ ਉੱਚੇ।
ਸਰਕਾਰ ਦੇ ਬਿਆਨਾਂ ਨੂੰ ਕਿਵੇਂ ਦੇਖਦੇ ਹੋ? ਉਹਨਾਂ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਜਿਹੜੀ ਇੱਕ ਕਮੇਟੀ ਬਣਾਈ ਗਈ ਸੀ, ਪੰਦਰਾਂ ਜਨਵਰੀ ਨੂੰ ਛੇ ਮਹੀਨੇ ਪੂਰੇ ਹੋ ਜਾਣੇ ਨੇ। ਉਹ ਕਹਿੰਦੇ ਵੀ ਛੇ ਮਹੀਨੇ ਬਾਅਦ ਉਹਨਾਂ ਨੇ ਕਮੇਟੀ ਦੇ ਵੱਲੋਂ ਰਿਪੋਰਟ ਸੌਂਪੀ ਜਾਣੀ ਸੀ ਵੀ ਉਸ ਤੋਂ ਬਾਅਦ ਬੇਅਦਬੀ ਦੇ ਕਾਨੂੰਨ ਜਿਹੜੇ ਬਣਾਏ ਜਾਣਗੇ।
ਪੁੱਤਰ ਮੈਂ ਤਾਂ ਇਹੀ ਕਹਿੰਦੀ ਹਾਂ ਸਰਕਾਰ ਨੂੰ, ਹੱਥ ਜੋੜ ਕੇ ਸਰਕਾਰ ਨੂੰ ਬੇਨਤੀ ਹੈ ਭਗਵੰਤ ਮਾਨ ਨੂੰ, ਵੀ ਬੇਟਾ ਜੀ ਇਹ ਜ਼ਰੂਰ ਛੇਤੀ ਤੋਂ ਛੇਤੀ ਕਾਨੂੰਨ ਪਾਸ ਕਰ। ਮੇਰਾ ਗੋਤੀ ਹੈ, ਮੈਨੂੰ ਬਹੁਤ ਮਾਣ ਹੈ ਮੇਰੇ ਭਾਈ ਤੇ, ਵੀ ਜ਼ਰੂਰ ਛੇਤੀ ਕਾਨੂੰਨ ਪਾਸ ਕਰਾ ਕੇ ਛੇਤੀ ਮੇਰੇ ਬੱਚੇ ਨੂੰ ਹੇਠਾਂ ਲਾਓ। ਮੇਰੀ ਹੱਥ ਜੋੜ ਕੇ ਸਰਕਾਰ ਨੂੰ ਇਹੀ ਬੇਨਤੀ ਹੈ ਬੇਟੇ ਵੀ ਛੇਤੀ ਤੋਂ ਛੇਤੀ ਕਾਨੂੰਨ ਪਾਸ ਕਰੋ ਪੁੱਤ।
ਸਿਹਤ ਕਿਵੇਂ ਆ ਵੀਰੇ ਦੀ ਹੁਣ?
ਸਿਹਤ ਪੁੱਤ ਬਹੁਤ ਵਾਰੀ ਢਿੱਲੀ ਹੋ ਗਈ ਬੇਟੇ, ਹੁਣ ਵੀ ਬਹੁਤ ਜ਼ਿਆਦਾ ਢਿੱਲੀ ਹੈ। ਬੁਖਾਰ ਵੀ ਬਹੁਤ, ਕਈ ਹੁਣ ਤਾਂ ਕਈ ਬਿਮਾਰੀਆਂ ਲੱਗ ਗਈਆਂ ਪੁੱਤਰ ਉੱਤੇ ਬੈਠੇ ਨੂੰ। ਸ਼ੂਗਰ ਕਦੇ ਨਹੀਂ ਤੀ, ਬੀਪੀ ਕਦੇ ਨਹੀਂ, ਹੁਣ ਕਦੇ ਬੀਪੀ ਵੱਧ ਗਿਆ, ਕਦੇ ਸ਼ੂਗਰ ਬਹੁਤ ਜ਼ਿਆਦਾ ਉਹਨੂੰ, ਸ਼ੂਗਰ ਬਹੁਤ ਜ਼ਿਆਦਾ ਵੱਧ ਰਿਹਾ ਪੁੱਤਰ। ਕਈ ਬਿਮਾਰੀਆਂ ਲੱਗ ਗਈਆਂ ਕਿ ਇੱਕ ਥਾਂ 'ਤੇ ਹੀ ਬੈਠਣਾ, ਕਿਤੇ ਥਾਂ ਤੁਰਨ ਨੂੰ ਨਹੀਂ, ਕਿਤੇ ਖੜਨ ਨੂੰ ਨਹੀਂ, ਕਿਤੇ ਹੋਰ ਨਹੀਂ, ਬੱਚੇ ਬੈਠੇ ਹੀ ਰਹਿਣਾ ਸਾਰਾ ਦਿਨ। ਬੇਟੇ ਬਹੁਤ ਜ਼ਿਆਦਾ ਮੇਰਾ ਬੱਚਾ ਔਖਾ ਹੈ। ਵੀ ਅੱਜ ਸੁਣ ਲੈ ਸਰਕਾਰ ਮੇਰੇ ਪੁੱਤ ਦੀ, ਉਹਦੇ ਪੀੜ੍ਹੀਆਂ ਕੁੱਲਾਂ ਤਰ ਜਾਣਗੀਆਂ, ਇਸ ਭਗਵੰਤ ਮਾਨ ਦੀਆਂ ਕੁੱਲਾਂ ਤਰ ਜਾਣਗੀਆਂ ਪੁੱਤ। ਇਹ ਵੱਲ ਆਪਣੇ ਸੱਚੇ ਪਾਤਸ਼ਾਹ ਦੇ ਕਾਨੂੰਨ ਪਾਸ ਕਰਾ ਦੇ, ਉਹਦੇ ਕੁੱਲਾਂ ਤਰ ਜਾਣਗੀਆਂ ਪੁੱਤ। ਬਸ ਮੇਰਾ ਇਹੀ ਕਹਿਣਾ ਹੈ ਮਾਂ ਮੇਰੇ ਬੱਚੇ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪੁੱਤ, ਵਾਹਿਗੁਰੂ।
ਤਾਂ ਤੁਸੀਂ ਸੁਣਿਆ, ਆਪਾਂ ਗੁਰਜੀਤ ਸਿੰਘ ਖਾਲਸਾ ਜੀ ਦੀ ਮਾਤਾ ਜੀ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਗੁਜ਼ਾਰਿਸ਼ ਕੀਤੀ ਹੈ ਕਿ ਜਲਦ ਤੋਂ ਜਲਦ ਜਿਹੜੇ ਲੋਕ ਬੇਅਦਬੀ ਕਰਦੇ ਨੇ, ਉਹਨਾਂ ਦੇ ਉੱਤੇ ਕਾਨੂੰਨ ਆ ਜਿਹੜਾ ਬਣਾਇਆ ਜਾਵੇ।